ਇਹ ਕਿਵੇਂ ਦਾ ਮਾਮਲਾ ਆ ਗਿਆ ਪੰਜਾਬ 'ਚ, ਹੋਰ ਤੇ ਹੋਰ ਕਹਿੰਦੇ ਪੁਲਿਸ ਕਸਟਡੀ 'ਚ। ਇਹ ਕਿਵੇਂ ਦਾ ਮਾਮਲਾ ਆ ਗਿਆ ਪੰਜਾਬ 'ਚ, ਹੋਰ ਤੇ ਹੋਰ ਕਹਿੰਦੇ ਪੁਲਿਸ ਕਸਟਡੀ 'ਚ ਰਹਿੰਦਾ ਏ ਕੁੱਕੜ। ਸਾਰੇ ਤਰੀਕਾਂ ਵੀ ਭੁਗਤ ਰਿਹਾ ਏ ਪੁਲਿਸ ਮੁਲਾਜ਼ਮ। ਕੁੱਕੜ ਨੂੰ ਦਾਣਾ ਵੀ ਪਾਉਂਦੇ ਨੇ ਕਿ ਕਿਤੇ ਕੁਝ ਹੋ ਨਾ ਜਾਵੇ ਕੁੱਕੜ ਨੂੰ। ਅਸਲ ਗੱਲ ਕੀ ਹੈ, ਅਸੀਂ ਦੱਸਦੇ ਹਾਂ ਤੁਹਾਨੂੰ ਕਿ ਬਠਿੰਡਾ ਦੇ ਪਿੰਡ ਬਲੂਆਣਾ 'ਚ ਕੁੱਕੜ ਦੀ ਬਾਜ਼ੀ ਚੱਲ ਰਹੀ ਸੀ ਤੇ ਇਸ ਜਗ੍ਹਾ ਤੇ 200 ਬੰਦਾ ਮੌਜੂਦ ਸੀ। ਤੇ ਤੁਹਾਨੂੰ ਦੱਸ ਦਈਏ ਕਿ ਇਹ ਬਾਜ਼ੀਆਂ ਹਰ ਕਿਸਮ ਦੇ ਜਾਨਵਰਾਂ ਤੇ ਬੈਨ ਹੈ। ਫਿਰ ਪੁਲਿਸ ਨੇ ਤਾਂ ਐਕਸ਼ਨ ਲੈਣਾ ਸੀ, ਪਰ ਪੁਲਿਸ ਨੇ ਕੁੱਕੜ ਨੂੰ ਹੀ ਹਿਰਾਸਤ 'ਚ ਕਿਉਂ ਲਿਆ? ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਉਸ ਜਗ੍ਹਾ ਤੇ ਪਹੁੰਚੀ ਤੇ ਉੱਥੋਂ ਸਾਰੇ ਕੁੱਕੜ ਛੱਡ ਕੇ ਫਰਾਰ ਹੋ ਗਏ ਤੇ ਉਸ ਜਗ੍ਹਾ ਤੇ ਜ਼ਖਮੀ ਹਾਲਾਤ 'ਚ ਕੁੱਕੜ ਹੀ ਸੀ ਤੇ ਪੁਲਿਸ ਨੇ ਕੁੱਕੜ ਨੂੰ ਕੋਰਟ 'ਚ ਪ੍ਰੂਫ ਦੇ ਆਧਾਰ ਤੇ ਕੁੱਕੜ ਨੂੰ ਹਿਰਾਸਤ 'ਚ ਲਿਆ। ਤੇ ਇਸ ਵੀਡੀਓ ਬਾਰੇ ਤੁਹਾਡੀ ਕੀ ਰਾਏ ਹੈ, ਕਮੈਂਟ ਵਿੱਚ ਜ਼ਰੂਰ ਦੱਸਣਾ।
ਤੇ ਸਰ, ਜਿਹੜਾ ਪਿਛਲੇ ਦਿਨ ਇੱਕ ਕੁੱਕੜਾਂ ਦੇ ਮਾਮਲੇ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ ਸੀ, ਪੂਰਾ ਕੀ ਮਾਮਲਾ?
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੁਰਗੇ ਲੜਾਈ ਕਰ ਰਹੇ ਆ। ਉਹਤੇ ਮੁਕੱਦਮਾ ਤਿੰਨ ਬੰਦਿਆਂ ਦਾ ਦਰਜ ਕੀਤਾ। ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਬਲਜੀਤ ਸਿੰਘ।
ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ?
ਨਹੀਂ।
ਕੀ ਕਰਵਾ ਰਹੇ ਸੀ ਉਹ?
ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਜ਼ੁਲਮ ਦਾ ਪਰਚਾ ਦਿੱਤਾ ਨੇ ਪਿਓਰ ਦਾ।
ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ? ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ?
ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ, ਅੱਛਾ। ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੁ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ। ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਤਾ।
ਕੋਰਟ 'ਚ ਪੇਸ਼।
ਅੱਛਾ। ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰ ਦੇਣਗੇ।
ਅੱਛਾ। ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਹੁਣ ਇਹ ਜਿਹੜੇ ਤਿੰਨ ਬੰਦੇ ਨੇ?
ਜੁਰਮ ਜ਼ਮਾਨਤ ਜੋ ਸੀ, ਬਾਅਦ ਜ਼ਮਾਨਤ ਰਿਹਾ ਕਰਤਾ।
ਅੱਛਾ, ਬਾਅਦ ਜ਼ਮਾਨਤ ਰਿਹਾ ਕਰਤਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ?
ਇੱਕ ਕੁੱਕੜ ਆ ਵੀਰ ਜੀ, ਫਿਰ ਕੁੱਕੜਾਂ ਦੀ ਇੱਕ ਕੁੱਕੜ।
ਕਿਹੜਾ ਕੁੱਕੜ, ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ, ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਠੀਕ।
ਵੀ ਜਦੋਂ ਵੀ ਕੋਰਟ ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ?
ਜੋ ਕੋਰਟ ਕੋਲ ਤਲਬ ਕਰਦੇ ਆ।
ਅੱਛਾ।
ਤਲਬ ਦਾ ਮੀਨ ਪੇਸ਼ ਕਰਨਾ ਹੁੰਦਾ।
ਜੀ।
ਦੱਸੋ।
ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੀ ਕੁੱਕੜ ਦੀ ਲੜਾਈ ਕਰਾਈ ਜੀ, ਉੱਥੇ ਕੋਈ ਲੜਾਈ ਕਰਾਈ ਜਾਂ ਸੀ, ਜਿਵੇਂ ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਆ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ, ਟਰਾਫੀਆਂ ਦੇ ਵਿੱਚ ਇਨਾਮ ਦੇਣੇ, ਉਹ ਸ਼ਰਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
ਜੀ।
11 ਟਰਾਫੀ।
ਟਰੋਫੀਆਂ।
ਟਰਾਫੀਆਂ ਜੇਤੂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤਦੇ ਆ, ਉਹਨੂੰ ਟਰੋਫੀ ਦੇਣੀ ਸੀ?
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚ ਇੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਤਦਾ ਉਹਨੂੰ ਟਰੋਫੀ ਦੇਣੀ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਇੱਕ ਟਰੋਫੀ ਸੀ?
ਨਹੀਂ, ਕੈਸ਼ ਕੋਈ ਨਹੀਂ ਆਇਆ ਸਾਡੇ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ, ਉਸ ਟਾਈਮ ਸਾਨੂੰ ਇੱਕ ਕੁੱਕੜ ਬਰਾਮਦ ਹੋ ਸਕਦਾ 20 ਹੋਣ, 50 ਹੋਣ, 100 ਹੋਵੇ ਉੱਥੇ। ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ, ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦਾ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਅੱਛਾ ਜੀ।
ਉਹਦੇ ਵਿੱਚ ਹੈ ਵੀ ਇਹ ਲੜਾਈ ਕਰਾ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ, ਮੈਂ ਨਹੀਂ ਦੱਸ ਸਕਦਾ।
Thank you.
ਦਾ ਮਾਮਲਾ ਆ ਗਿਆ ਪੰਜਾਬ 'ਚ, ਹੋਰ ਤੇ ਹੋਰ ਕਹਿੰਦੇ ਪੁਲਿਸ ਕਸਟਡੀ 'ਚ ਰਹਿੰਦਾ ਏ ਕੁੱਕੜ। ਸਾਰੇ ਤਰੀਕਾਂ ਵੀ ਭੁਗਤ ਰਿਹਾ ਏ ਪੁਲਿਸ ਮੁਲਾਜ਼ਮ। ਕੁੱਕੜ ਨੂੰ ਦਾਣਾ ਵੀ ਪਾਉਂਦੇ ਨੇ ਕਿ ਕਿਤੇ ਕੁਝ ਹੋ ਨਾ ਜਾਵੇ ਕੁੱਕੜ ਨੂੰ। ਅਸਲ ਗੱਲ ਕੀ ਹੈ, ਅਸੀਂ ਦੱਸਦੇ ਹਾਂ ਤੁਹਾਨੂੰ ਕਿ ਬਠਿੰਡਾ ਦੇ ਪਿੰਡ ਬਲੂਆਣਾ 'ਚ ਕੁੱਕੜ ਦੀ ਬਾਜ਼ੀ ਚੱਲ ਰਹੀ ਸੀ ਤੇ ਇਸ ਜਗ੍ਹਾ ਤੇ 200 ਬੰਦਾ ਮੌਜੂਦ ਸੀ। ਤੇ ਤੁਹਾਨੂੰ ਦੱਸ ਦਈਏ ਕਿ ਇਹ ਬਾਜ਼ੀਆਂ ਹਰ ਕਿਸਮ ਦੇ ਜਾਨਵਰਾਂ ਤੇ ਬੈਨ ਹੈ। ਫਿਰ ਪੁਲਿਸ ਨੇ ਤਾਂ ਐਕਸ਼ਨ ਲੈਣਾ ਸੀ, ਪਰ ਪੁਲਿਸ ਨੇ ਕੁੱਕੜ ਨੂੰ ਹੀ ਹਿਰਾਸਤ 'ਚ ਕਿਉਂ ਲਿਆ? ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਉਸ ਜਗ੍ਹਾ ਤੇ ਪਹੁੰਚੀ ਤਾਂ ਉੱਥੋਂ ਸਾਰੇ ਕੁੱਕੜ ਛੱਡ ਕੇ ਫਰਾਰ ਹੋ ਗਏ ਤੇ ਉਸ ਜਗ੍ਹਾ ਤੇ ਜ਼ਖਮੀ ਹਾਲਾਤ 'ਚ ਕੁੱਕੜ ਹੀ ਸੀ ਤੇ ਪੁਲਿਸ ਨੇ ਕੁੱਕੜ ਨੂੰ ਕੋਰਟ 'ਚ ਪ੍ਰੂਫ ਦੇ ਆਧਾਰ ਤੇ ਕੁੱਕੜ ਨੂੰ ਹਿਰਾਸਤ 'ਚ ਲਿਆ। ਤੇ ਇਸ
ਤੇ ਸਰ, ਜਿਹੜਾ ਪਿਛਲੇ ਦਿਨ ਇੱਕ ਕੁੱਕੜਾਂ ਦੇ ਮਾਮਲੇ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ ਸੀ, ਪੂਰਾ ਕੀ ਮਾਮਲਾ?
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੁਰਗੇ ਲੜਾਈ ਕਰ ਰਹੇ ਆ। ਉੱਤੇ ਮੁਕੱਦਮਾ ਤਿੰਨ ਬੰਦਿਆਂ ਦਾ ਦਰਜ ਕੀਤਾ। ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ?
ਨਹੀਂ।
ਕੀ ਕਰਵਾ ਰਹੇ ਸੀ ਉਹ?
ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਜ਼ੁਲਮ ਦਾ ਪਰਚਾ ਦਿੱਤਾ ਨੇ ਪਿਓਰਟੀ ਐਕਟ ਦਾ।
ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ? ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ?
ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ, ਅੱਛਾ। ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੁ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ। ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਤਾ।
ਕੋਰਟ 'ਚ ਪੇਸ਼।
ਅੱਛਾ। ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂ ਕਰ ਦੇਣਗੇ।
ਅੱਛਾ। ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਹੁਣ ਇਹ ਜਿਹੜੇ ਤਿੰਨ ਬੰਦੇ ਨੇ?
ਜੁਰਮ ਜ਼ਮਾਨਤ ਜੋ ਸੀ, ਬਾਅਦ ਜ਼ਮਾਨਤ ਰਿਹਾ ਕਰਤਾ ਮੈਂ।
ਅੱਛਾ, ਬਾਅਦ ਜ਼ਮਾਨਤ ਰਿਹਾ ਕਰਤਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ?
ਇੱਕ ਕੁੱਕੜ ਆ ਵੀਰ ਜੀ, ਫਿਰ ਕੁੱਕੜਾਂ ਦੀ ਇੱਕ ਕੁੱਕੜ।
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ, ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਠੀਕ।
ਵੀ ਜਦੋਂ ਵੀ ਕੋਰਟ ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ?
ਜੋ ਕੋਰਟ ਕੋਲ ਤਲਬ ਕਰਦੇ ਆ।
ਅੱਛਾ।
ਤਲਬ ਦਾ ਮੀਨ ਪੇਸ਼ ਕਰਨਾ ਹੁੰਦਾ।
ਜੀ।
ਦੱਸੋ।
ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੀ ਕੁੱਕੜ ਦੀ ਲੜਾਈ ਕਰਾਈ ਇੱਥੇ, ਉੱਥੇ ਕੋਈ ਲੜਾਈ ਕਰਾਈ ਜਾਂਦੀ ਸੀ, ਜਿਵੇਂ ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਆ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ, ਟਰਾਫੀਆਂ ਦੇ ਵਿੱਚ ਇਨਾਮ ਦੇਣੇ, ਉਹ ਸ਼ਰਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
ਜੀ।
11 ਟਰਾਫੀ।
ਟਰੋਫੀਆਂ।
ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤਦਾ ਉਹਨੂੰ ਟਰੋਫੀ ਦੇਣੀ ਸੀ?
ਇਹ ਨਹੀਂ ਪਤਾ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੇ 'ਚ ਇੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਤਦਾ ਉਹਨੂੰ ਟਰੋਫੀ ਦੇਣੀ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਇੱਕ ਟਰੋਫੀ ਸੀ?
ਨਹੀਂ, ਕੈਸ਼ ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ? ਆਪਣੇ ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ, ਉਸ ਟਾਈਮ ਸਾਨੂੰ ਇੱਕ ਕੁੱਕੜ ਹੋ ਸਕਦਾ 20 ਹੋਣ, 50 ਹੋਣ, 100 ਹੋਵੇ ਉੱਥੇ। ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ, ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਅੱਛਾ ਜੀ।
ਉਹਦੇ ਵਿੱਚ ਆਇਆ ਵੀ ਇਹ ਲੜਾਈ ਕਰ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ, ਮੈਂ ਨਹੀਂ ਦੱਸ ਸਕਦਾ।
Thank you.
'ਚ ਪੇ.ਸ਼ੀ। ਇਹ ਕਿਵੇਂ ਦਾ ਮਾਮਲਾ ਆ ਗਿਆ ਪੰਜਾਬ 'ਚ? ਹੋਰ ਤੇ ਹੋਰ ਕਹਿੰਦੇ ਪੁਲਿਸ ਕਸਟਡੀ 'ਚ ਰਹਿੰਦਾ ਏ ਕੁੱਕੜ। ਸਾਰੇ ਤਰੀਕਾਂ ਵੀ ਭੁਗਤ ਰਿਹਾ ਏ ਪੁਲਿਸ ਮੁਲਾਜ਼ਮ। ਕੁੱਕੜ ਨੂੰ ਦਾਣਾ ਵੀ ਪਾਉਂਦੇ ਨੇ ਕਿ ਕਿਤੇ ਕੁਝ ਹੋ ਨਾ ਜਾਵੇ ਕੁੱਕੜ ਨੂੰ। ਅਸਲ ਗੱਲ ਕੀ ਹੈ, ਅਸੀਂ ਦੱਸਦੇ ਹਾਂ ਤੁਹਾਨੂੰ ਕਿ ਬਠਿੰਡਾ ਦੇ ਪਿੰਡ ਬਲੂਆਣਾ 'ਚ ਕੁੱਕੜ ਦੀ ਬਾਜ਼ੀ ਚੱਲ ਰਹੀ ਸੀ ਤੇ ਇਸ ਜਗ੍ਹਾ ਤੇ 200 ਬੰਦਾ ਮੌਜੂਦ ਸੀ। ਤੇ ਤੁਹਾਨੂੰ ਦੱਸ ਦਈਏ ਕਿ ਇਹ ਬਾਜ਼ੀਆਂ ਹਰ ਕਿਸਮ ਦੇ ਜਾਨਵਰਾਂ ਤੇ ਬੈਨ ਹੈ। ਫਿਰ ਪੁਲਿਸ ਨੇ ਤਾਂ ਐਕਸ਼ਨ ਲੈਣਾ ਸੀ, ਪਰ ਪੁਲਿਸ ਨੇ ਕੁੱਕੜ ਨੂੰ ਹੀ ਹਿਰਾਸਤ 'ਚ ਕਿਉਂ ਲਿਆ? ਤੁਹਾਨੂੰ ਦੱਸ ਦਈਏ ਕਿ ਜਦੋਂ ਪੁਲਿਸ ਉਸ ਜਗ੍ਹਾ ਤੇ ਪਹੁੰਚੀ ਤੇ ਉੱਥੋਂ ਸਾਰੇ ਕੁੱਕੜ ਛੱਡ ਕੇ ਫਰਾਰ ਹੋ ਗਏ ਤੇ ਉਸ ਜਗ੍ਹਾ ਤੇ ਜ਼ਖਮੀ ਹਾਲਾਤ 'ਚ ਕੁੱਕੜ ਹੀ ਸੀ ਤੇ ਪੁਲਿਸ ਨੇ ਕੁੱਕੜ ਨੂੰ ਕੋਰਟ 'ਚ ਪ੍ਰੂਫ ਦੇ ਆਧਾਰ ਤੇ ਕੁੱਕੜ ਨੂੰ ਹਿਰਾਸਤ
ਤੇ ਸਰ, ਜਿਹੜਾ ਪਿਛਲੇ ਦਿਨ ਇੱਕ ਕੁੱਕੜਾਂ ਦੇ ਮਾਮਲੇ ਨੂੰ ਲੈ ਕੇ ਮੁਕੱਦਮਾ ਦਰਜ ਕੀਤਾ ਗਿਆ ਸੀ, ਪੂਰਾ ਕੀ ਮਾਮਲਾ?
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਮੁਰਗੇ ਲੜਾਈ ਕਰ ਰਹੇ ਆ। ਉੱਤੇ ਮੁਕੱਦਮਾ ਤਿੰਨ ਬੰਦਿਆਂ ਦਾ ਦਰਜ ਕੀਤਾ। ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਬਲਜੀਤ ਸਿੰਘ।
ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਇਹਨਾਂ ਤੇ ਮੁਕੱਦਮਾ ਦਰਜ ਕੀਤਾ ਹੈ?
ਨਹੀਂ।
ਕੀ ਕਰਵਾ ਰਹੇ ਸੀ ਉਹ?
ਜਾਨਵਰਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ। ਜੁਰਮ ਦਾ ਪਰਚਾ ਦਿੱਤਾ ਨੇ ਕਰੂਅਲਟੀ ਐਕਟ ਦਾ।
ਕਿਸ ਤਰੀਕੇ ਨਾਲ ਤੰਗ ਪਰੇਸ਼ਾਨ ਕਰਦੇ ਸੀ? ਲੜਾਈ ਕਰਵਾਉਂਦੇ ਸੀ, ਕੀ ਕਰਵਾਉਂਦੇ ਸੀ ਉਹਨਾਂ ਨੂੰ?
ਲੜਾਈ ਕਰਵਾ ਰਹੇ ਸੀ, ਫਿਰ ਤੰਗ ਪਰੇਸ਼ਾਨ ਸੀ।
ਅੱਛਾ, ਅੱਛਾ। ਤੇ ਕਿੰਨੇ ਕੁੱਕੜ ਸੀ ਇਸ ਦੌਰਾਨ ਤੇ?
ਸਾਨੂੰ ਨਹੀਂ ਪਤਾ ਕਿੰਨੇ ਕੁ, ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ। ਤੇ ਮੌਕਾ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦੇ ਦੌਰਾਨ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਤਾ।
ਕੋਰਟ 'ਚ ਪੇਸ਼।
ਅੱਛਾ। ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰ ਦੇਣਗੇ।
ਅੱਛਾ। ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਹੈਗਾ ਹੁਣ ਇਹ ਜਿਹੜੇ ਤਿੰਨ ਬੰਦੇ ਨੇ?
ਕਸਟਡੀ। ਜੁਰਮ ਜ਼ਮਾਨਤ ਯੋਗ ਸੀ, ਬਾਜ਼ਮਾਨਤ ਰਿਹਾ ਕਰਤਾ।
ਅੱਛਾ, ਬਾਅਦ ਜ਼ਮਾਨਤ ਰਿਹਾ ਕਰਤਾ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ?
ਇੱਕ ਕੁੱਕੜ ਆ ਵੀਰ ਜੀ, ਫਿਰ ਕੁੱਕੜਾ ਵੀ।
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ ਹੈ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ, ਜਿੱਥੇ ਉਹਦੀ ਦੇਖਭਾਲ ਹੋ ਸਕੇ।
ਅੱਛਾ।
ਠੀਕ।
ਵੀ ਜਦੋਂ ਵੀ ਕੋਰਟ ਦੇ ਵਿੱਚ ਹੁਣ ਕੁੱਕੜ ਨੂੰ ਲੈ ਕੇ ਜਾਣਾ ਨਾਲ ਜੀ, ਪੇਸ਼ ਕਰਨ ਪਊਗਾ ਨਾਲ?
ਜੋ ਕੋਰਟ ਕੋਲ ਤਲਬ ਕਰਦੇ ਆ।
ਅੱਛਾ।
ਤਲਬ ਦਾ ਵੀ ਪੇਸ਼ ਕਰਨਾ ਹੁੰਦਾ।
ਜੀ।
ਦੱਸੋ।
ਅੱਛਾ, ਇੱਕ ਜਿਹੜੀ ਤੁਸੀਂ ਇਹ ਜਿਹੜੀ ਕੁੱਕੜ ਦੀ ਲੜਾਈ ਕਰਾਈ, ਇੱਥੇ ਉੱਥੇ ਕੋਈ ਲੜਾਈ ਕਰਾਈ ਜਾਂਦੀ ਸੀ, ਜਿਵੇਂ ਪੈਸੇ ਲੈਂਦੇ ਆਪਾਂ, ਸ਼ਰਤਾਂ ਲਾਉਂਦੇ ਆ ਜਾਂ ਕੁਛ ਹੋ ਰਿਹਾ ਸੀ ਉੱਥੇ ਜੀ?
ਸਾਡੀ ਸੂਚਨਾ ਦੇ ਵਿੱਚ ਆਇਆ, ਟਰਾਫੀਆਂ ਦੇ ਵਿੱਚ ਇਨਾਮ ਦੇਣੇ, ਉਹ ਸ਼ਰਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
ਜੀ।
11 ਟਰਾਫੀ।
ਟਰੋਫੀਆਂ।
ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜੀ ਜਿੱਤਦੇ ਆ, ਉਹਨੂੰ ਟਰੋਫੀ ਦੇਣੀ ਸੀ?
ਇਹਦੇ ਵਿੱਚ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚ ਇੱਕ ਆਇਆ। ਲੜਾਈ ਦੇ ਵਿੱਚ ਜਿਹੜਾ ਜਿੱਤਦਾ ਉਹਨੂੰ ਟਰੋਫੀ ਦੇਣੀ ਸੀ।
ਜੀ, ਤੇ ਕੋਈ ਕੈਸ਼ ਕੁਸ਼ ਵੀ ਰੱਖੇ ਸੀ ਕਿ ਇੱਕ ਟਰੋਫੀ ਸੀ?
ਨਹੀਂ, ਕੈਸ਼ ਕੋਈ ਨਹੀਂ ਆਇਆ ਸਾਡੇ ਕੋਲ।
ਨਹੀਂ ਸਰ, ਤਫਤੀਸ਼ ਦੇ ਵਿੱਚ ਇੱਕੋ ਹੀ ਕੁੱਕੜ ਕਿਵੇਂ ਲੜ ਪਊਗਾ ਸਰ ਆਪਣੇ? ਜਿੱਦਾਂ ਉਹਦੇ ਨਾਲ ਕਿਸੇ ਨਾਲ ਤਾਂ ਲੜਾਈ ਕਰਵਾਉਂਦੇ ਹੋਣਗੇ।
ਦੇਖੋ ਵੀਰ ਜੀ, ਅਸੀਂ ਰੇਡ ਕੀਤੀ, ਉਸ ਟਾਈਮ ਸਾਨੂੰ ਇੱਕ ਕੁੱਕੜ ਬਰਾਮਦ, ਹੋ ਸਕਦਾ 20 ਹੋਣ, 50 ਹੋਣ, 100 ਹੋਵੇ ਉੱਥੇ। ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ, ਉਹ ਜ਼ਖਮੀ ਹਾਲਤ 'ਚ ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ।
ਅੱਛਾ ਜੀ।
ਉਹਦੇ ਵਿੱਚ ਆਇਆ ਵੀ ਇਹ ਲੜਾਈ ਕਰ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ, ਮੈਂ ਨਹੀਂ ਦੱਸ ਸਕਦਾ।
Thank you.